ਪਟਵਾਰੀ ਸਾਹਿਬ, ਮੈਨੂੰ 3 ਮਹੀਨੇ ਹੋ ਗਏ ਤੁਹਾਡੇ ਦਫ਼ਤਰ ਦੇ ਗੇੜੇ ਕੱਢਦੇ ਨੂੰ। ਮੇਰੀਆਂ ਤਾਂ ਜੁੱਤੀਆਂ ਵੀ ਘਸ ਗਈਆਂ ਹੁਣ। ਤੁਸੀਂ ਚਾਹੁੰਦੇ ਕੀ ਹੋ ਮੈਥੋਂ? ਮੇਰੇ ਨਾਲ ਸਿੱਧੀ ਗੱਲ ਕਰੋ। ਮੈਥੋਂ ਨਹੀਂ ਹੁਣ ਇਹ ਨਿੱਤ ਦਾ ਤਮਾਸ਼ਾ ਝੱਲਿਆ ਜਾਂਦਾ। ਓਏ ਕੰਨ ਖੋਲ੍ਹ ਕੇ ਸੁਣ ਲੈ ਬੁੱਢਿਆ, ਮੈਂ ਇੱਥੇ ਮੱਖੀਆਂ ਮਾਰਨ ਨਹੀਂ ਬੈਠਾ। ਸਰਕਾਰੀ ਕੰਮਾਂ ਦੀ ਕਾਰਵਾਈ ਆ, ਟਾਈਮ ਤਾਂ ਲੱਗਦਾ ਹੀ ਹੁੰਦਾ। ਜੇ ਕੰਮ ਛੇਤੀ ਕਢਾਉਣਾ ਹੈ, ਤਾਂ ਜੇਬ ਢਿੱਲੀ ਕਰ ਥੋੜ੍ਹੀ ਜਿਹੀ। ਰਾਤੋਂ ਰਾਤ ਕੰਮ ਨਿਬੇੜ ਦੂੰਗਾ, ਪਰ 1.5 ਲੱਖ ਲੱਗੂ।
ਬਾਪੂ, ਤੁਸੀਂ ਘਬਰਾਓ ਨਾ। ਜਿਹੜਾ ਬੰਦਾ ਗਰੀਬ ਮਾਰ ਕਰਦਾ ਹੈ, ਰੱਬ ਉਹਨੂੰ ਕਦੇ ਬਖਸ਼ਦਾ ਨਹੀਂ।
ਇਹਦੇ ਵੀ ਦਿਨ ਥੋੜ੍ਹੇ ਨੇ ਇਸ ਕੁਰਸੀ ਤੇ। ਮੈਂ ਸਿਮਰਨ ਭਾਜੀ ਨਾਲ ਗੱਲ ਕਰ ਲਈ ਹੈ, ਇਹਦੀ ਸਾਰੀ ਹੇਕੜੀ ਨਿਕਲਣ ਵਾਲੀ ਹੈ।
ਸਤਿ ਸ਼੍ਰੀ ਅਕਾਲ ਦੋਸਤੋ। ਕੈਨੇਡਾ ਬੈਠੇ ਮੇਰੇ ਪੰਜਾਬੀ ਭਰਾਵੋ, ਤੁਸੀਂ ਦਿਨ ਰਾਤ ਮਿਹਨਤ ਕਰਕੇ ਡਾਲਰ ਕਮਾਉਂਦੇ ਹੋ ਤਾਂ ਜੋ ਪਿੱਛੇ ਪੰਜਾਬ ਵਿੱਚ ਤੁਹਾਡੇ ਮਾਪੇ ਸੌਖੀ ਜ਼ਿੰਦਗੀ ਜੀ ਸਕਣ। ਪਰ ਕੀ ਤੁਹਾਨੂੰ ਪਤਾ ਹੈ ਕਿ ਤੁਹਾਡੀ ਗੈਰ ਮੌਜੂਦਗੀ ਵਿੱਚ ਪੰਜਾਬ ਦਾ ਸਿਸਟਮ ਤੁਹਾਡੇ ਬਜ਼ੁਰਗਾਂ ਨੂੰ ਕਿਵੇਂ ਨੋਚ-ਨੋਚ ਕੇ ਖਾ ਰਿਹਾ ਹੈ? ਅੱਜ ਦੀ ਕਹਾਣੀ ਇੱਕ ਅਜਿਹੇ ਹੀ ਭ੍ਰਿਸ਼ਟ ਪਟਵਾਰੀ ਦੀ ਹੈ, ਜਿਸ ਨੇ ਇੱਕ ਗਰੀਬ ਕਿਸਾਨ ਦੇ ਨੱਕ ਵਿੱਚ ਦਮ ਕੀਤਾ ਹੋਇਆ ਸੀ। ਪਰ ਫਿਰ ਉਸ ਨਾਲ ਜੋ ਹੋਇਆ, ਉਹ ਦੇਖ ਕੇ ਤੁਹਾਡਾ ਕਲੇਜਾ ਠੰਡਾ ਹੋ ਜਾਵੇਗਾ। ਇਹ ਘਟਨਾ ਸਾਨੂੰ ਯਾਦ ਦਿਵਾਉਂਦੀ ਹੈ ਕਿ ਜਦੋਂ ਜ਼ੁਲਮ ਵੱਧ ਜਾਂਦਾ ਹੈ, ਤਾਂ ਕੋਈ ਨਾ ਕੋਈ ਮਸੀਹਾ ਜ਼ਰੂਰ ਆਉਂਦਾ ਹੈ। ਗੱਲ ਪੰਜਾਬ ਦੇ ਇੱਕ ਤਹਿਸੀਲ ਦਫ਼ਤਰ ਦੀ ਹੈ। ਜੇਠ ਹਾੜ ਦੀ ਕੜਕਦੀ ਦੁਪਹਿਰ ਸੀ, ਸੂਰਜ ਅੱਗ ਵਰ੍ਹਾ ਰਿਹਾ ਸੀ। ਤਹਿਸੀਲ ਦੇ ਬਾਹਰ ਬਜ਼ੁਰਗਾਂ ਅਤੇ ਕਿਸਾਨਾਂ ਦੀਆਂ ਲੰਬੀਆਂ ਲਾਈਨਾਂ ਲੱਗੀਆਂ ਸਨ। ਇਸ ਭੀੜ ਵਿੱਚ ਇੱਕ ਬਜ਼ੁਰਗ ਬਾਪੂ ਗੁਰਮੇਲ ਸਿੰਘ ਮੋਢੇ ਤੇ ਪਰਨਾ ਰੱਖੀ, ਹੱਥ ਵਿੱਚ ਫਾਈਲ ਫੜੀ ਪਿਛਲੇ ਕਈ ਘੰਟਿਆਂ ਤੋਂ ਖੜ੍ਹਾ ਸੀ। ਗੁਰਮੇਲ ਸਿੰਘ ਦਾ ਮੁੰਡਾ ਕੈਨੇਡਾ ਜਾਣ ਲਈ ਫਾਈਲ ਲਗਾ ਰਿਹਾ ਸੀ ਅਤੇ ਬੈਂਕ ਤੋਂ ਲੋਨ ਲੈਣ ਲਈ ਜ਼ਮੀਨ ਦੀ ਫਰਦ ਯਾਨੀ ਜਮ੍ਹਾਂਬੰਦੀ ਦੀ ਸਖ਼ਤ ਲੋੜ ਸੀ। ਜੇਕਰ ਅੱਜ ਫਰਦ ਨਾ ਮਿਲਦੀ ਤਾਂ ਮੁੰਡੇ ਦਾ ਵੀਜ਼ਾ ਰਿਫਿਊਜ਼ ਹੋ ਸਕਦਾ ਸੀ ਅਤੇ ਸਾਲਾਂ ਦੀ ਮਿਹਨਤ ਮਿੱਟੀ ਵਿੱਚ ਰੁਲ ਜਾਣੀ ਸੀ। ਅੰਦਰ ਕਮਰੇ ਵਿੱਚ ਪਟਵਾਰੀ ਹਰਭਜਨ ਸਿੰਘ ਏਸੀ ਦੀ ਠੰਡੀ ਹਵਾ ਵਿੱਚ ਬੈਠਾ ਸੀ। ਇਹ ਪਟਵਾਰੀ ਪੂਰੇ ਇਲਾਕੇ ਵਿੱਚ ਆਪਣੀ ਲੁੱਟ ਲਈ ਮਸ਼ਹੂਰ ਸੀ। ਬਿਨਾਂ ਸੇਵਾ ਪਾਣੀ ਤੋਂ ਉਹ ਕਲਮ ਤੱਕ ਨਹੀਂ ਚੁੱਕਦਾ ਸੀ। ਨਿੱਕੇ ਮੋਟੇ ਕੰਮ ਲਈ ਵੀ ਉਹ ਗਰੀਬਾਂ ਤੋਂ 2000, 5000 ਰੁਪਏ ਝਾੜ ਲੈਂਦਾ ਸੀ। ਬਾਪੂ ਗੁਰਮੇਲ ਸਿੰਘ ਵਾਰ-ਵਾਰ ਦਰਵਾਜ਼ੇ ਤੇ ਜਾਂਦਾ, ਪਰ ਚਪੜਾਸੀ ਧੱਕਾ ਮਾਰ ਕੇ ਪਿੱਛੇ ਕਰ ਦਿੰਦਾ। ਆਖਿਰਕਾਰ ਜਦੋਂ ਭੀੜ ਥੋੜ੍ਹੀ ਘਟੀ, ਬਾਪੂ ਅੰਦਰ ਵੜਨ ਵਿੱਚ ਕਾਮਯਾਬ ਹੋ ਗਿਆ। ਉਸਨੇ ਪਟਵਾਰੀ ਦੇ ਅੱਗੇ ਹੱਥ ਜੋੜੇ।
ਪਟਵਾਰੀ ਸਾਹਿਬ, ਰੱਬ ਦਾ ਵਾਸਤਾ ਜੀ, ਮੇਰੇ ਮੁੰਡੇ ਦੀ ਜ਼ਿੰਦਗੀ ਦਾ ਸਵਾਲ ਹੈ, ਬਸ ਆਹ ਫਰਦ ਤੇ ਦਸਤਖਤ ਕਰ ਦਿਓ।
ਪਟਵਾਰੀ ਨੇ ਆਪਣੀ ਕੁਰਸੀ ਘੁਮਾਈ ਅਤੇ ਬੇਰੁਖੀ ਨਾਲ ਕਿਹਾ,
ਬਾਬਾ, ਸਰਕਾਰੀ ਕੰਮ ਹੈ, ਟਾਈਮ ਲੱਗੇਗਾ। ਅੱਜ ਨਹੀਂ ਹੋਣਾ, ਹਫ਼ਤੇ ਬਾਅਦ ਆਵਿਓ।
ਬਾਪੂ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ।
ਸਾਹਿਬ ਜੀ, ਹਫ਼ਤੇ ਤੱਕ ਤਾਂ ਮੇਰੇ ਮੁੰਡੇ ਦੀ ਫਾਈਲ ਰੱਦ ਹੋ ਜਾਵੇਗੀ। ਮੇਰੇ ਤੇ ਤਰਸ ਖਾਓ।
ਪਟਵਾਰੀ ਨੇ ਇਸ਼ਾਰਾ ਕੀਤਾ ਤਾਂ ਚਪੜਾਸੀ ਨੇ ਦਰਵਾਜ਼ਾ ਬੰਦ ਕਰ ਦਿੱਤਾ। ਹੁਣ ਕਮਰੇ ਵਿੱਚ ਸਿਰਫ਼ ਪਟਵਾਰੀ ਅਤੇ ਗੁਰਮੇਲ ਸਿੰਘ ਸਨ। ਪਟਵਾਰੀ ਨੇ ਹੌਲੀ ਜਿਹੇ ਕਿਹਾ,
ਦੇਖ ਬਾਬਾ, ਕੰਮ ਤਾਂ ਅੱਜ ਹੀ ਹੋ ਜਾਊ, ਪਰ ਪੈਨ ਦੀ ਸਿਆਹੀ ਬਹੁਤ ਮਹਿੰਗੀ ਆਉਂਦੀ ਹੈ।
ਬਾਪੂ ਸਮਝ ਗਿਆ। ਉਸਨੇ ਪੁੱਛਿਆ,
ਦੱਸੋ ਸਾਹਿਬ, ਕੀ ਸੇਵਾ ਕਰਾਂ?
ਪਟਵਾਰੀ ਨੇ ਬਿਨਾਂ ਸ਼ਰਮ ਤੋਂ ਕਿਹਾ,
1.5 ਲੱਖ ਰੁਪਏ ਲੱਗਣਗੇ, ਨਾ 1 ਰੁਪਈਆ ਘੱਟ, ਨਾ ਵੱਧ। ਜੇ ਮਨਜ਼ੂਰ ਹੈ ਤਾਂ ਸ਼ਾਮ ਨੂੰ ਪੈਸੇ ਲੈ ਆਓ, ਨਹੀਂ ਤਾਂ ਮੁੰਡੇ ਦਾ ਕੈਨੇਡਾ ਜਾਣ ਦਾ ਸੁਪਨਾ ਭੁੱਲ ਜਾਓ।
1.5 ਲੱਖ ਰੁਪਈਆ! ਇੱਕ ਗਰੀਬ ਕਿਸਾਨ ਲਈ ਇਹ ਰਕਮ ਪਹਾੜ ਜਿੱਡੀ ਸੀ। ਬਾਪੂ ਗੁਰਮੇਲ ਸਿੰਘ ਦੇ ਅੱਖਾਂ ਅੱਗੇ ਹਨੇਰਾ ਛਾ ਗਿਆ। ਉਹ ਦਫ਼ਤਰ ਤੋਂ ਬਾਹਰ ਆਇਆ, ਧੁੱਪ ਵਿੱਚ ਬੈਠ ਕੇ ਰੋਣ ਲੱਗ ਪਿਆ। ਉਸ ਨੂੰ ਲੱਗਾ ਕਿ ਹੁਣ ਸਭ ਖਤਮ ਹੈ, ਪਰ ਉਸ ਨੂੰ ਨਹੀਂ ਪਤਾ ਸੀ ਕਿ ਉਸ ਦੀ ਇਹ ਆਹ, ਉਸ ਦੀ ਇਹ ਚੀਕ ਕਿਸੇ ਅਜਿਹੀ ਸ਼ਖਸੀਅਤ ਤੱਕ ਪਹੁੰਚਣ ਵਾਲੀ ਹੈ ਜੋ ਇਸ ਪਟਵਾਰੀ ਦੀ ਸਾਰੀ ਹੈਂਕੜ ਕੱਢ ਕੇ ਰੱਖ ਦੇਵੇਗਾ। ਆਖਿਰ ਬਾਪੂ ਗੁਰਮੇਲ ਸਿੰਘ ਨੇ ਅੱਗੇ ਕੀ ਕੀਤਾ? ਕੀ ਉਸਨੇ ਆਪਣੀ ਜ਼ਮੀਨ ਗਹਿਣੇ ਧਰ ਕੇ ਰਿਸ਼ਵਤ ਦਿੱਤੀ ਜਾਂ ਕੁਝ ਹੋਰ ਵਾਪਰਿਆ? ਤਹਿਸੀਲ ਦੇ ਬਾਹਰ ਦੁਪਹਿਰ ਦੀ ਧੁੱਪ ਹੋਰ ਤਿੱਖੀ ਹੋ ਗਈ ਸੀ। ਬਾਪੂ ਗੁਰਮੇਲ ਸਿੰਘ ਤਹਿਸੀਲ ਦੇ ਕੰਪਾਊਂਡ ਵਿੱਚ ਲੱਗੇ ਇੱਕ ਪੁਰਾਣੇ ਬੋਹੜ ਦੀ ਛਾਂ ਹੇਠਾਂ ਸਿਰ ਫੜ ਕੇ ਬੈਠਾ ਸੀ। ਉਸ ਦੇ ਚਿੱਟੇ ਕੁੜਤੇ ਤੇ ਪਸੀਨੇ ਦੇ ਦਾਗ ਸਾਫ਼ ਦਿਖ ਰਹੇ ਸਨ। ਉਸ ਦੇ ਦਿਮਾਗ ਵਿੱਚ ਸਿਰਫ਼ ਪਟਵਾਰੀ ਦੇ ਸ਼ਬਦ ਗੂੰਜ ਰਹੇ ਸਨ, 1.5 ਲੱਖ ਰੁਪਈਆ, ਨਹੀਂ ਤਾਂ ਮੁੰਡੇ ਦਾ ਸੁਪਨਾ ਭੁੱਲ ਜਾ। ਗੁਰਮੇਲ ਸਿੰਘ ਸੋਚ ਰਿਹਾ ਸੀ ਕਿ ਜਿਸ ਮੁੰਡੇ ਨੂੰ ਕੈਨੇਡਾ ਭੇਜਣ ਲਈ ਪਹਿਲਾਂ ਹੀ 20 ਲੱਖ ਦਾ ਕਰਜ਼ਾ ਚੁੱਕਿਆ ਹੈ, ਹੁਣ ਇਹ 1.5 ਲੱਖ ਹੋਰ ਕਿੱਥੋਂ ਲਿਆਵੇ? ਆੜ੍ਹਤੀਏ ਨੇ ਹੋਰ ਪੈਸੇ ਦੇਣ ਤੋਂ ਜਵਾਬ ਦੇ ਦਿੱਤਾ ਸੀ। ਉਸਨੇ ਕੰਬਦੇ ਹੱਥਾਂ ਨਾਲ ਆਪਣੀ ਜੇਬ ਚੋਂ ਪੁਰਾਣਾ ਕੀਪੈਡ ਵਾਲਾ ਫੋਨ ਕੱਢਿਆ ਅਤੇ ਆਪਣੀ ਘਰਵਾਲੀ ਨੂੰ ਫੋਨ ਮਿਲਾਇਆ।
ਹੈਲੋ ਜੀ, ਬਣ ਗਿਆ ਕੰਮ? ਮੁੰਡਾ ਪੁੱਛ ਰਿਹਾ ਸੀ।
ਗੁਰਮੇਲ ਸਿੰਘ ਦਾ ਗੱਚ ਭਰ ਆਇਆ। ਉਸਨੇ ਹੰਝੂ ਪੂੰਝਦਿਆਂ ਝੂਠ ਬੋਲਣ ਦੀ ਕੋਸ਼ਿਸ਼ ਕੀਤੀ, ਪਰ ਆਵਾਜ਼ ਸਾਥ ਨਹੀਂ ਦੇ ਰਹੀ ਸੀ। ਉਸਨੇ ਮਸਾਂ ਕਿਹਾ,
ਭਾਗਵਾਨੇ, ਉਹ ਨਹੀਂ ਮੰਨਦਾ, ਕਹਿੰਦਾ 1.5 ਲੱਖ ਲੱਗੂਗਾ। ਤੇਰੀ ਜੋ ਵਾਲੀਆਂ 'ਚ ਉਹ ਸੰਦੂਕ 'ਚ ਪਈ ਨਿੱਕੀ ਜਿਹੀ ਸੋਨੇ ਦੀ ਚੇਨ ਹੈ ਨਾ, ਉਹ ਕੱਢ ਲੈ। ਮੈਂ ਆਉਂਦਾ ਤੇ ਸ਼ਹਿਰ ਸੁਨਿਆਰੇ ਕੋਲ ਵੇਚ ਕੇ ਹੀ ਪੈਸੇ ਬਣਨਗੇ।
ਦੂਜੇ ਪਾਸੇ ਚੁੱਪ ਛਾ ਗਈ। ਫਿਰ ਰੋਣ ਦੀ ਆਵਾਜ਼ ਆਈ। ਉਹ ਗਹਿਣੇ ਉਹਨਾਂ ਨੇ ਆਪਣੀ ਧੀ ਦੇ ਵਿਆਹ ਲਈ ਸਾਂਭੇ ਹੋਏ ਸਨ, ਪਰ ਮੁੰਡੇ ਦੇ ਕੈਨੇਡਾ ਜਾਣ ਖਾਤਰ ਮਾਪੇ ਆਪਣੀ ਚਮੜੀ ਵੀ ਲਾਹ ਕੇ ਦੇਣ ਨੂੰ ਤਿਆਰ ਸਨ। ਗੁਰਮੇਲ ਸਿੰਘ ਫੋਨ ਕੱਟ ਕੇ ਅਜੇ ਉੱਠਣ ਹੀ ਲੱਗਾ ਸੀ ਕਿ ਉਸ ਦੀ ਨਜ਼ਰ ਸੜਕ ਤੇ ਪਈ। ਉੱਥੇ ਕੁਝ ਗੱਡੀਆਂ ਦਾ ਕਾਫਲਾ ਆ ਕੇ ਰੁਕਿਆ ਸੀ। ਗੱਡੀਆਂ ਤੇ ਕੇਸਰੀ ਝੰਡੇ ਲੱਗੇ ਹੋਏ ਸਨ। ਲੋਕਾਂ ਦੀ ਭੀੜ ਇਕੱਠੀ ਹੋ ਗਈ। ਕਿਸੇ ਨੇ ਦੱਸਿਆ ਕਿ ਇਲਾਕੇ ਦੇ ਐਮਐਲਏ ਸਿਮਰਨਜੀਤ ਸਿੰਘ ਮਾਨ ਸਾਹਿਬ ਅਚਾਨਕ ਦੌਰਾ ਕਰਨ ਆਏ ਹਨ ਅਤੇ ਲੋਕਾਂ ਦੀਆਂ ਮੁਸ਼ਕਲਾਂ ਸੁਣ ਰਹੇ ਹਨ। ਗੁਰਮੇਲ ਸਿੰਘ ਦੇ ਮਨ ਵਿੱਚ ਇੱਕ ਆਸ ਜਾਗੀ। ਉਸਨੇ ਸੋਚਿਆ, ਚਲੋ ਗਹਿਣੇ ਵੇਚਣ ਤੋਂ ਪਹਿਲਾਂ ਇੱਕ ਵਾਰ ਲੀਡਰ ਸਾਹਿਬ ਅੱਗੇ ਫਰਿਆਦ ਕਰਕੇ ਦੇਖ ਲਵਾਂ, ਸ਼ਾਇਦ ਰੱਬ ਸੁਣ ਲਵੇ। ਉਹ ਭੀੜ ਨੂੰ ਚੀਰਦਾ ਹੋਇਆ ਅੱਗੇ ਵਧਿਆ। ਮਾਨ ਸਾਹਿਬ ਇੱਕ ਖੁੱਲ੍ਹੀ ਥਾਂ ਤੇ ਕੁਰਸੀ ਡਾਹ ਕੇ ਬੈਠੇ ਸਨ। ਧੁੱਪ ਵਿੱਚ ਉਹਨਾਂ ਦਾ ਚਿਹਰਾ ਦਗ-ਦਗ ਕਰ ਰਿਹਾ ਸੀ। ਗੁਰਮੇਲ ਸਿੰਘ ਨੇ ਹਿੰਮਤ ਕਰਕੇ ਉੱਚੀ ਆਵਾਜ਼ ਦਿੱਤੀ, "ਸਰਦਾਰ ਜੀ, ਮੇਰੀ ਸੁਣੋ।" ਸੁਰੱਖਿਆ ਕਰਮਚਾਰੀਆਂ ਨੇ ਉਸ ਨੂੰ ਰੋਕਿਆ, ਪਰ ਮਾਨ ਸਾਹਿਬ ਨੇ ਇਸ਼ਾਰਾ ਕਰਕੇ ਬੁਲਾ ਲਿਆ। ਗੁਰਮੇਲ ਸਿੰਘ ਨੇ ਭਰੀਆਂ ਅੱਖਾਂ ਨਾਲ ਸਾਰੀ ਕਹਾਣੀ ਦੱਸ ਦਿੱਤੀ, ਕਿਵੇਂ ਪਟਵਾਰੀ ਹਰਭਜਨ ਸਿੰਘ ਹਰ ਨਿੱਕੇ ਕੰਮ ਲਈ ਪੈਸੇ ਮੰਗਦਾ ਹੈ ਅਤੇ ਹੁਣ ਫਰਦ ਬਦਲੇ 1.5 ਲੱਖ ਮੰਗ ਰਿਹਾ ਹੈ। ਉਸਨੇ ਆਪਣੀ ਪੱਗ ਲਾਹ ਕੇ ਮਾਨ ਸਾਹਿਬ ਦੇ ਪੈਰਾਂ ਵਿੱਚ ਰੱਖ ਦਿੱਤੀ, "ਬਚਾ ਲਓ ਜੀ, ਮੈਂ ਲੁੱਟਿਆ ਜਾਵਾਂਗਾ।"
ਮਾਨ ਸਾਹਿਬ ਨੇ ਤੁਰੰਤ ਝੁਕ ਕੇ ਗੁਰਮੇਲ ਸਿੰਘ ਦੀ ਪੱਗ ਚੁੱਕੀ ਅਤੇ ਉਸ ਨੂੰ ਸਿਰ ਤੇ ਰੱਖਿਆ। ਉਹਨਾਂ ਦੀਆਂ ਅੱਖਾਂ ਵਿੱਚ ਗੁੱਸੇ ਦੀ ਲਹਿਰ ਦੌੜ ਗਈ। ਉਹਨਾਂ ਨੇ ਗੁਰਮੇਲ ਸਿੰਘ ਦੇ ਮੋਢੇ ਤੇ ਹੱਥ ਰੱਖਿਆ ਅਤੇ ਬੜੇ ਠਰਮੇ ਨਾਲ ਕਿਹਾ,
ਬਾਪੂ, ਫਿਕਰ ਨਾ ਕਰ, ਤੇਰੇ ਗਹਿਣੇ ਨਹੀਂ ਵਿਕਣ ਦੇਵਾਂਗਾ।
ਅੱਜ ਇਸ ਪਟਵਾਰੀ ਦਾ ਉਹ ਹਾਲ ਕਰਾਂਗੇ ਕਿ ਪੂਰਾ ਪੰਜਾਬ ਯਾਦ ਰੱਖੇਗਾ।
ਮਾਨ ਸਾਹਿਬ ਨੇ ਆਪਣੇ ਪੀਏ ਨੂੰ ਕੁਝ ਇਸ਼ਾਰਾ ਕੀਤਾ। ਪੀਏ ਇੱਕ ਕਾਲਾ ਬੈਗ ਲੈ ਕੇ ਆਇਆ। ਉਸ ਦੇ ਵਿੱਚੋਂ ਗੁੱਟੀਆਂ ਕੱਢੀਆਂ, ਪਰ ਇਹ ਆਮ ਨੋਟ ਨਹੀਂ ਸਨ। ਇਹਨਾਂ ਤੇ ਇੱਕ ਖਾਸ ਪਾਊਡਰ ਲੱਗਾ ਹੋਇਆ ਸੀ। ਮਾਨ ਸਾਹਿਬ ਨੇ ਉਹ ਪੈਸੇ ਗੁਰਮੇਲ ਸਿੰਘ ਦੇ ਹੱਥ ਵਿੱਚ ਫੜਾਏ ਅਤੇ ਕਿਹਾ,
ਬਾਪੂ, ਜਾ ਹੁਣ ਪਟਵਾਰੀ ਕੋਲ, ਉਸ ਨੂੰ ਕਹਿ ਪੈਸੇ ਲੈ ਆਏ ਹਾਂ, ਬਾਕੀ ਕੰਮ ਸਾਡਾ।
ਉਹ ਹੁਣ ਸਿਰਫ ਇੱਕ ਫਰਿਆਦੀ ਨਹੀਂ, ਬਲਕਿ ਇੱਕ ਜਾਲ ਦਾ ਹਿੱਸਾ ਸੀ। ਕੀ ਪਟਵਾਰੀ ਪੈਸੇ ਫੜੇਗਾ ਜਾਂ ਉਸ ਨੂੰ ਸ਼ੱਕ ਹੋ ਜਾਵੇਗਾ ਕਿ ਬਾਹਰ ਕੋਈ ਖੜ੍ਹਾ ਹੈ? ਕਿਉਂਕਿ ਪਟਵਾਰੀ ਬਹੁਤ ਚਾਲਾਕ ਸੀ। ਉਸ ਨੇ ਪਹਿਲਾਂ ਹੀ ਆਪਣੇ ਦਫ਼ਤਰ ਦੇ ਬਾਹਰ ਬੰਦੇ ਬਿਠਾਏ ਹੋਏ ਸਨ। ਗੁਰਮੇਲ ਸਿੰਘ ਕੰਬਦੇ ਪੈਰਾਂ ਨਾਲ ਦੁਬਾਰਾ ਦਫ਼ਤਰ ਵੱਲ ਤੁਰ ਪਿਆ। ਅੱਗੇ ਜੋ ਹੋਣ ਵਾਲਾ ਸੀ, ਉਹ ਬਹੁਤ ਖਤਰਨਾਕ ਸੀ। ਬਾਪੂ ਗੁਰਮੇਲ ਸਿੰਘ ਤਹਿਸੀਲ ਦੇ ਬਰਾਂਡੇ ਵਿੱਚੋਂ ਲੰਘਦਾ ਹੋਇਆ ਦੁਬਾਰਾ ਪਟਵਾਰੀ ਦੇ ਦਫ਼ਤਰ ਵੱਲ ਤੁਰਿਆ। ਬਾਹਰ ਜੇਠ ਦੀ ਤਿੱਖੀ ਧੁੱਪ ਸੀ, ਪਰ ਬਾਪੂ ਦੇ ਅੰਦਰ ਡਰ ਦੀ ਸਰਦੀ ਛਾਈ ਹੋਈ ਸੀ। ਉਸ ਦੀ ਜੇਬ ਵਿੱਚ ਮਾਨ ਸਾਹਿਬ ਵੱਲੋਂ ਦਿੱਤੇ ਹੋਏ ਰੰਗੇ ਹੋਏ ਨੋਟ ਸਨ। ਉਸ ਦਾ ਦਿਲ ਇੰਨੀ ਜ਼ੋਰ ਨਾਲ ਧੜਕ ਰਿਹਾ ਸੀ ਕਿ ਉਸ ਨੂੰ ਲੱਗਿਆ ਸ਼ਾਇਦ ਆਸ-ਪਾਸ ਖੜ੍ਹੇ ਲੋਕਾਂ ਨੂੰ ਵੀ ਸੁਣਾਈ ਦੇ ਰਿਹਾ ਹੋਵੇਗਾ। ਸਿਮਰਨਜੀਤ ਸਿੰਘ ਮਾਨ ਅਤੇ ਉਹਨਾਂ ਦੀ ਟੀਮ ਨੇ ਸਾਦੇ ਕੱਪੜਿਆਂ ਵਿੱਚ ਦਫ਼ਤਰ ਦੇ ਆਲੇ-ਦੁਆਲੇ ਘੇਰਾ ਪਾ ਲਿਆ ਸੀ, ਪਰ ਉਹ ਲੁਕੇ ਹੋਏ ਸਨ ਤਾਂ ਕਿ ਪਟਵਾਰੀ ਨੂੰ ਭਿਣਕ ਨਾ ਲੱਗੇ। ਗੁਰਮੇਲ ਸਿੰਘ ਨੇ ਕੰਬਦੇ ਹੱਥਾਂ ਨਾਲ ਦਰਵਾਜ਼ਾ ਖੜਖੜਾਇਆ ਅਤੇ ਅੰਦਰ ਵੜ ਗਿਆ। ਅੰਦਰ ਏਸੀ ਦੀ ਠੰਡਕ ਸੀ, ਪਰ ਪਟਵਾਰੀ ਹਰਭਜਨ ਸਿੰਘ ਦੀਆਂ ਅੱਖਾਂ ਵਿੱਚ ਲਾਲਚ ਦੀ ਗਰਮੀ ਸਾਫ਼ ਦਿਖ ਰਹੀ ਸੀ। ਉਹ ਆਪਣੀ ਕੁਰਸੀ ਤੇ ਲੱਤ ਉੱਤੇ ਲੱਤ ਰੱਖ ਕੇ ਬੈਠਾ ਸੀ। "ਆ ਗਿਆ ਬਾਬਾ, ਲੈ ਆਇਆ ਸਮਾਨ?" ਪਟਵਾਰੀ ਨੇ ਵਿਅੰਗ ਨਾਲ ਮੁਸਕਰਾਉਂਦੇ ਹੋਏ ਪੁੱਛਿਆ। ਗੁਰਮੇਲ ਸਿੰਘ ਨੇ ਸਿਰ ਝੁਕਾ ਕੇ ਕਿਹਾ, "ਹਾਂ ਜੀ ਸਾਹਿਬ, ਬੜੀ ਔਖੀ ਸੋਨੇ ਦੀ ਚੇਨੀ ਵੇਚੀ ਐ। ਆਹ ਲਵੋ ਪੂਰੇ 1.5 ਲੱਖ।" ਗੁਰਮੇਲ ਸਿੰਘ ਨੇ ਨੋਟਾਂ ਦੀ ਗੁੱਟੀ ਮੇਜ਼ ਤੇ ਰੱਖ ਦਿੱਤੀ। ਪਟਵਾਰੀ ਦੀਆਂ ਅੱਖਾਂ ਚਮਕ ਉੱਠੀਆਂ। ਜਿਵੇਂ ਕੋਈ ਸ਼ਿਕਾਰੀ ਆਪਣੇ ਸ਼ਿਕਾਰ ਨੂੰ ਦੇਖਦਾ ਹੈ, ਉਵੇਂ ਹੀ ਪਟਵਾਰੀ ਨੇ ਨੋਟਾਂ ਵੱਲ ਦੇਖਿਆ। ਉਸ ਨੂੰ ਨਹੀਂ ਪਤਾ ਸੀ ਕਿ ਇਹ ਨੋਟ ਉਸ ਦੀ ਬਰਬਾਦੀ ਦਾ ਪਰਵਾਨਾ ਹਨ। ਉਸ ਨੇ ਬੜੇ ਚਾਅ ਨਾਲ ਨੋਟ ਚੁੱਕੇ। "ਸ਼ਾਬਾਸ਼ ਬਾਬਾ, ਜੇ ਪਹਿਲਾਂ ਹੀ ਮੰਨ ਜਾਂਦਾ ਤਾਂ ਧੁੱਪੇ ਨਾ ਖੱਜਲ ਹੁੰਦਾ," ਪਟਵਾਰੀ ਨੇ ਹੰਕਾਰ ਵਿੱਚ ਕਿਹਾ ਅਤੇ ਨੋਟ ਗਿਣਨੇ ਸ਼ੁਰੂ ਕਰ ਦਿੱਤੇ। ਸ਼ੂੰ ਸ਼ੂੰ, ਨੋਟਾਂ ਦੀ ਆਵਾਜ਼ ਕਮਰੇ ਵਿੱਚ ਗੂੰਜ ਰਹੀ ਸੀ। ਪਟਵਾਰੀ ਦੀਆਂ ਉਂਗਲਾਂ ਉਹਨਾਂ ਨੋਟਾਂ ਨੂੰ ਛੂਹ ਰਹੀਆਂ ਸਨ ਜਿਨ੍ਹਾਂ ਤੇ ਫਿਨੋਲਫਥਲੀਨ ਪਾਊਡਰ ਲੱਗਾ ਹੋਇਆ ਸੀ, ਜੋ ਨੰਗੀ ਅੱਖ ਨਾਲ ਨਹੀਂ ਦਿਖਦਾ, ਪਰ ਸਬੂਤ ਪੱਕਾ ਕਰ ਦਿੰਦਾ ਹੈ। ਪਟਵਾਰੀ ਨੇ ਪੂਰੇ ਪੈਸੇ ਗਿਣ ਕੇ ਤਸੱਲੀ ਕੀਤੀ ਅਤੇ ਆਪਣੇ ਮੇਜ਼ ਦੇ ਦਰਾਜ਼ ਵਿੱਚ ਰੱਖ ਲਏ। ਉਸ ਨੇ ਗੁਰਮੇਲ ਸਿੰਘ ਵੱਲ ਦੇਖਿਆ। "ਚੱਲ ਹੁਣ ਜਾ, ਕੱਲ੍ਹ ਆ ਕੇ ਫਰਦ ਲੈ ਜਾਈਂ।" ਗੁਰਮੇਲ ਸਿੰਘ ਨੂੰ ਇਸ਼ਾਰਾ ਮਿਲ ਗਿਆ ਸੀ ਕਿ ਕੰਮ ਹੋ ਗਿਆ ਹੈ। ਉਹ ਬਾਹਰ ਜਾਣ ਲਈ ਮੁੜਿਆ ਹੀ ਸੀ ਕਿ ਅਚਾਨਕ ਪਟਵਾਰੀ ਦੇ ਮੇਜ਼ ਤੇ ਪਏ ਫੋਨ ਦੀ ਘੰਟੀ ਵੱਜੀ। ਟਰਿੰਗ ਟਰਿੰਗ। ਪਟਵਾਰੀ ਨੇ ਫੋਨ ਚੁੱਕਿਆ। ਦੂਜੇ ਪਾਸੇ ਉਸ ਦਾ ਖਾਸ ਬੰਦਾ ਟਾਊਟ ਸੀ, ਜੋ ਬਾਹਰ ਨਿਗਰਾਨੀ ਰੱਖਦਾ ਸੀ।
ਸਾਹਿਬ ਜੀ, ਹੋਸ਼ਿਆਰ ਹੋ ਜਾਓ, ਬਾਹਰ ਕੁਝ ਗੱਡੀਆਂ ਆ ਕੇ ਰੁਕੀਆਂ ਨੇ।
ਮੈਨੂੰ ਕੁਝ ਬੰਦੇ ਸ਼ੱਕੀ ਲੱਗ ਰਹੇ ਨੇ, ਕਿਤੇ ਰੇਡ ਤਾਂ ਨਹੀਂ?
patwari ਦਾ ਰੰਗ ਉੱਡ ਗਿਆ। ਉਸਨੇ ਤੁਰੰਤ ਗੁਰਮੇਲ ਸਿੰਘ ਵੱਲ ਸ਼ੱਕੀ ਨਜ਼ਰਾਂ ਨਾਲ ਦੇਖਿਆ। ਗੁਰਮੇਲ ਸਿੰਘ ਦਰਵਾਜ਼ੇ ਕੋਲ ਖੜ੍ਹਾ ਸੀ, ਉਸਦੇ ਪੈਰ ਜੰਮ ਗਏ। "ਓਏ ਬਾਬਿਆ, ਰੁਕ ਜ਼ਰਾ," patwari ਗੁਰਾਇਆ। "ਤੂੰ ਕਿਸੇ ਨੂੰ ਨਾਲ ਤਾਂ ਨਹੀਂ ਲੈ ਕੇ ਆਇਆ?" patwari ਤੇਜ਼ੀ ਨਾਲ ਉੱਠਿਆ ਅਤੇ ਦਰਾਜ਼ ਖੋਲ੍ਹ ਕੇ ਪੈਸੇ ਕੱਢਣ ਦੀ ਕੋਸ਼ਿਸ਼ ਕਰਨ ਲੱਗਾ ਤਾਂ ਜੋ ਉਹਨਾਂ ਨੂੰ ਕਿਤੇ ਲੁਕਾ ਸਕੇ ਜਾਂ ਖਿੜਕੀ ਰਾਹੀਂ ਬਾਹਰ ਸੁੱਟ ਸਕੇ। ਮਾਹੌਲ ਪੂਰੀ ਤਰ੍ਹਾਂ ਤਣਾਅਪੂਰਨ ਹੋ ਗਿਆ। ਜੇ patwari ਨੇ ਪੈਸੇ ਬਾਹਰ ਸੁੱਟ ਦਿੱਤੇ ਤਾਂ ਸਾਰਾ ਸਟਿੰਗ ਫੇਲ ਹੋ ਜਾਵੇਗਾ ਅਤੇ ਉਲਟਾ ਗੁਰਮੇਲ ਸਿੰਘ ਤੇ ਝੂਠਾ ਕੇਸ ਪੈ ਜਾਵੇਗਾ। ਗੁਰਮੇਲ ਸਿੰਘ ਦੇ ਸਾਹ ਸੁੱਕ ਗਏ। ਬਾਹਰ ਮਾਨ ਸਾਹਿਬ ਇਸ਼ਾਰੇ ਦੀ ਉਡੀਕ ਕਰ ਰਹੇ ਸਨ, ਪਰ ਅੰਦਰ ਖੇਡ ਵਿਗੜ ਰਹੀ ਸੀ। patwari Harbhajan Singh, ਜਿਸ ਦੇ ਹੱਥ ਵਿੱਚ 1.5 ਲੱਖ ਰੁਪਏ ਦੀ ਉਹ ਗੁੱਟੀ ਸੀ, ਪਾਗਲਾਂ ਵਾਂਗ ਬਾਥਰੂਮ ਵੱਲ ਭੱਜਿਆ। ਉਸ ਦਾ ਮਕਸਦ ਸਾਫ਼ ਸੀ, ਪੈਸੇ ਕਮੋਡ ਵਿੱਚ ਸੁੱਟ ਕੇ ਫਲੱਸ਼ ਕਰਨਾ। ਜੇ ਇੱਕ ਵਾਰ ਪੈਸੇ ਪਾਣੀ ਵਿੱਚ ਰੁੜ੍ਹ ਗਏ ਤਾਂ ਸਾਰਾ ਸਟਿੰਗ ਫੇਲ ਅਤੇ ਬਾਪੂ ਗੁਰਮੇਲ ਸਿੰਘ ਉਲਟਾ ਫਸ ਜਾਣਾ ਸੀ। ਗੁਰਮੇਲ ਸਿੰਘ ਨੇ ਰੋਕਣ ਦੀ ਕੋਸ਼ਿਸ਼ ਕੀਤੀ, "ਰੁਕ ਜਾ ਸਾਹਿਬ," ਪਰ patwari ਨੇ ਉਸ ਨੂੰ ਜ਼ੋਰਦਾਰ ਧੱਕਾ ਮਾਰਿਆ। ਬਾਪੂ ਫਰਸ਼ ਤੇ ਡਿੱਗ ਪਿਆ। patwari bathroom ਦਾ ਦਰਵਾਜ਼ਾ ਖੋਲ੍ਹ ਕੇ ਅੰਦਰ ਵੜਨ ਹੀ ਵਾਲਾ ਸੀ ਕਿ ਅਚਾਨਕ ਦਫ਼ਤਰ ਦਾ ਮੇਨ ਦਰਵਾਜ਼ਾ ਇੱਕ ਜ਼ਬਰਦਸਤ ਧਮਾਕੇ ਨਾਲ ਖੁੱਲ੍ਹਿਆ। ਧੜਾਮ! ਬਾਹਰ ਦੀ ਤੇਜ਼ ਧੁੱਪ ਕਮਰੇ ਵਿੱਚ ਇੱਕ ਹੜ੍ਹ ਵਾਂਗ ਅੰਦਰ ਆਈ। ਉਸ ਰੌਸ਼ਨੀ ਦੇ ਵਿਚਕਾਰ ਦਰਵਾਜ਼ੇ ਤੇ ਖੜ੍ਹੇ ਸਨ ਸਿਮਰਨਜੀਤ ਸਿੰਘ ਮਾਨ। ਉਹਨਾਂ ਦੇ ਪਿੱਛੇ ਉਹਨਾਂ ਦੀ ਟੀਮ ਅਤੇ ਮੀਡੀਆ ਵਾਲੇ ਕੈਮਰੇ ਲੈ ਕੇ ਖੜ੍ਹੇ ਸਨ। ਮਾਨ ਸਾਹਿਬ ਦੀ ਆਵਾਜ਼ ਸ਼ੇਰ ਵਾਂਗ ਗਰਜੀ।
ਖਬਰਦਾਰ ਹਰਭਜਨ ਸਿਆਂ, ਜੇ ਇੱਕ ਕਦਮ ਵੀ ਅੱਗੇ ਪੱਟਿਆ।
patwari ਦੇ ਪੈਰ ਉੱਥੇ ਹੀ ਜੰਮ ਗਏ, ਪਰ ਉਸ ਦਾ ਦਿਮਾਗ ਅਜੇ ਵੀ ਸ਼ੈਤਾਨ ਵਾਂਗ ਚੱਲ ਰਿਹਾ ਸੀ। ਉਸਨੇ ਸੋਚਿਆ ਕਿ ਜੇ ਮੈਂ ਫੜਿਆ ਹੀ ਜਾਣਾ ਹੈ ਤਾਂ ਸਬੂਤ ਖਤਮ ਕਰ ਦੇਵਾਂ। ਉਸਨੇ ਬਾਥਰੂਮ ਵਿੱਚ ਵੜ ਕੇ ਕੁੰਡੀ ਲਗਾਉਣ ਦੀ ਕੋਸ਼ਿਸ਼ ਕੀਤੀ, ਪਰ ਮਾਨ ਸਾਹਿਬ ਦੇ ਨਾਲ ਆਏ ਸੁਰੱਖਿਆ ਕਰਮਚਾਰੀ ਬਿਜਲੀ ਦੀ ਤੇਜ਼ੀ ਨਾਲ ਅੱਗੇ ਵਧੇ। ਇਸ ਤੋਂ ਪਹਿਲਾਂ ਕਿ patwari ਦਰਵਾਜ਼ਾ ਬੰਦ ਕਰਦਾ, ਇੱਕ ਨੌਜਵਾਨ ਨੇ ਦਰਵਾਜ਼ੇ ਵਿੱਚ ਲੱਤ ਅੜਾ ਦਿੱਤੀ ਅਤੇ ਜ਼ਬਰਦਸਤੀ ਅੰਦਰ ਵੜ ਗਿਆ। ਅੰਦਰ ਖਿੱਚ-ਧੂਹ, ਸਕਫਲ ਸ਼ੁਰੂ ਹੋ ਗਈ। "ਛੱਡੋ ਮੈਨੂੰ, ਇਹ ਪੈਸੇ ਮੇਰੇ ਨੇ, ਤੁਸੀਂ ਸਰਕਾਰੀ ਅਫਸਰ ਨਾਲ ਧੱਕਾ ਕਰ ਰਹੇ ਹੋ," patwari ਚੀਕ ਰਿਹਾ ਸੀ। ਇਸ ਧੱਕਾ ਮੁੱਕੀ ਵਿੱਚ ਨੋਟਾਂ ਦੀ ਉਹ ਗੁੱਟੀ patwari ਦੇ ਹੱਥੋਂ ਛੁੱਟ ਗਈ ਅਤੇ ਬਾਥਰੂਮ ਦੇ ਫਰਸ਼ ਤੇ ਖਿੱਲਰ ਗਈ। 1.5 ਲੱਖ ਰੁਪਏ ਦੇ ਗੁਲਾਬੀ ਨੋਟ ਫਰਸ਼ ਤੇ ਪਏ ਸਨ। ਸੁਰੱਖਿਆ ਕਰਮਚਾਰੀਆਂ ਨੇ patwari ਨੂੰ ਦਬੋਚਿਆ ਅਤੇ ਬਾਹਰ ਕੁਰਸੀ ਤੇ ਲਿਆ ਕੇ ਬਿਠਾ ਦਿੱਤਾ। patwari ਪਸੀਨੇ ਨਾਲ ਭਿੱਜਿਆ ਹੋਇਆ ਸੀ, ਪਰ ਅਜੇ ਵੀ ਆਪਣੀ ਆਕੜ ਨਹੀਂ ਛੱਡ ਰਿਹਾ ਸੀ। "ਮੈਂ ਤੁਹਾਡੇ ਤੇ ਕੇਸ ਕਰ ਦਿਆਂਗਾ। ਇਹ ਪੈਸੇ ਇਸ ਬੁੱਢੇ ਨੇ ਮੇਰੇ ਮੇਜ਼ ਤੇ ਜ਼ਬਰਦਸਤੀ ਰੱਖੇ ਸੀ, ਮੈਂ ਹੱਥ ਨਹੀਂ ਲਾਇਆ," ਮਾਨ ਸਾਹਿਬ ਨੇ ਮੁਸਕਰਾ ਕੇ ਕਿਹਾ।
ਅੱਛਾ, ਤੂੰ ਹੱਥ ਨਹੀਂ ਲਾਇਆ? ਹੁਣੀ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰ ਦਿੰਦੇ ਆ।
ਮਾਨ ਸਾਹਿਬ ਨੇ ਇੱਕ ਗਲਾਸ ਪਾਣੀ ਮੰਗਵਾਇਆ ਅਤੇ ਉਸ ਵਿੱਚ ਸੋਡੀਅਮ ਕਾਰਬੋਨੇਟ ਦਾ ਘੋਲ ਤਿਆਰ ਕੀਤਾ। ਇਹ ਉਹ ਸਾਇੰਸ ਸੀ ਜਿਸ ਤੋਂ patwari ਅਣਜਾਣ ਸੀ। ਨੋਟਾਂ ਤੇ ਲੱਗਾ ਫਿਨੋਲਫਥੇਲਿਨ ਪਾਊਡਰ ਸਧਾਰਨ ਅੱਖਾਂ ਨੂੰ ਨਹੀਂ ਦਿਖਦਾ, ਪਰ ਜਦੋਂ ਉਹ ਕੈਮੀਕਲ ਵਾਲੇ ਪਾਣੀ ਦੇ ਸੰਪਰਕ ਵਿੱਚ ਆਉਂਦਾ ਹੈ ਤਾਂ ਰੰਗ ਬਦਲ ਲੈਂਦਾ ਹੈ। "ਪਾ ਇਸ ਗਲਾਸ ਵਿੱਚ ਹੱਥ," ਮਾਨ ਸਾਹਿਬ ਨੇ ਹੁਕਮ ਦਿੱਤਾ। patwari ਡਰ ਰਿਹਾ ਸੀ। ਉਸਨੇ ਨਾ ਨੁੱਕਰ ਕੀਤੀ, ਪਰ ਟੀਮ ਨੇ ਜ਼ਬਰਦਸਤੀ ਉਸ ਦੇ ਹੱਥ ਪਾਣੀ ਵਾਲੇ ਗਲਾਸ ਵਿੱਚ ਡੁਬੋ ਦਿੱਤੇ।
ਜਿਵੇਂ ਹੀ ਪਟਵਾਰੀ ਦੀਆਂ ਉਂਗਲਾਂ ਪਾਣੀ ਵਿੱਚ ਗਈਆਂ, ਪੂਰੇ ਕਮਰੇ ਵਿੱਚ ਸੰਨਾਟਾ ਛਾ ਗਿਆ। ਪਾਣੀ ਦਾ ਰੰਗ ਪਲ ਭਰ ਵਿੱਚ ਗੂੜ੍ਹਾ ਗੁਲਾਬੀ, ਸ਼ੌਕਿੰਗ ਪਿੰਕ ਹੋ ਗਿਆ। ਇਹ ਇਸ ਗੱਲ ਦਾ ਪੱਕਾ ਸਬੂਤ ਸੀ ਕਿ ਪਟਵਾਰੀ ਨੇ ਨੋਟ ਆਪਣੇ ਹੱਥਾਂ ਨਾਲ ਗਿਣੇ ਸਨ। ਸਬੂਤ ਸਭ ਦੇ ਸਾਹਮਣੇ ਸੀ। ਬਾਪੂ ਗੁਰਮੇਲ ਸਿੰਘ ਨੇ ਹੱਥ ਜੋੜ ਕੇ ਕਿਹਾ, "ਦੇਖ ਲਓ ਜੀ, ਆਹ ਹੈ ਇਹਦਾ ਅਸਲੀ ਚਿਹਰਾ।" ਪਰ ਪਟਵਾਰੀ ਅਜੇ ਵੀ ਹਾਰ ਮੰਨਣ ਵਾਲਾ ਨਹੀਂ ਸੀ। ਉਸਨੇ ਦੇਖਿਆ ਕਿ ਬਾਹਰ ਪੁਲਿਸ ਦੀ ਜਿਪਸੀ ਆ ਗਈ ਹੈ। ਉਸ ਨੂੰ ਲੱਗਿਆ ਕਿ ਪੁਲਿਸ ਉਸ ਦੇ ਹੱਕ ਵਿੱਚ ਭੁਗਤੇਗੀ, ਕਿਉਂਕਿ ਉਸ ਦੀ ਉੱਪਰ ਤੱਕ ਪਹੁੰਚ ਸੀ।
ਆਨਰ ਦਿਓ SHO ਸਾਹਿਬ ਨੂੰ, ਉਹਨੂੰ ਦੱਸਾਂਗੇ ਕਿ ਮੇਰੇ ਨਾਲ ਪੰਗਾ ਲੈਣ ਦਾ ਕੀ ਅੰਜਾਮ ਹੁੰਦਾ ਹੈ।
ਕੀ ਪੁਲਿਸ ਆ ਕੇ ਮਾਨ ਸਾਹਿਬ ਦਾ ਸਾਥ ਦੇਵੇਗੀ ਜਾਂ ਭ੍ਰਿਸ਼ਟ ਪਟਵਾਰੀ ਨੂੰ ਬਚਾ ਲਵੇਗੀ? ਦਫ਼ਤਰ ਦੇ ਬਾਹਰ ਪੁਲਿਸ ਦੀ ਜਿਪਸੀ ਰੁਕੀ। SHO ਅਤੇ ਦੋ ਹੌਲਦਾਰ ਅੰਦਰ ਦਾਖਲ ਹੋਏ। ਪਟਵਾਰੀ ਹਰਭਜਨ ਸਿੰਘ ਦੇ ਚਿਹਰੇ ਤੇ ਰੌਣਕ ਆ ਗਈ। ਉਸਨੇ ਹੱਥ ਜੋੜਨ ਦੀ ਬਜਾਏ ਹੁਕਮ ਚਲਾਉਣ ਵਾਲੇ ਅੰਦਾਜ਼ ਵਿੱਚ ਕਿਹਾ, "ਆਓ SHO ਸਾਹਿਬ, ਚੰਗਾ ਹੋਇਆ ਤੁਸੀਂ ਆ ਗਏ। ਦੇਖੋ, ਇਹਨਾਂ ਬੰਦਿਆਂ ਨੇ ਮੇਰੇ ਦਫ਼ਤਰ ਤੇ ਕਬਜ਼ਾ ਕੀਤਾ ਹੋਇਆ ਤੇ ਮੈਨੂੰ ਝੂਠੇ ਕੇਸ 'ਚ ਫਸਾ ਰਹੇ ਨੇ। ਫੜੋ ਇਹਨਾਂ ਨੂੰ।" ਪਰ ਅੱਜ ਹਵਾ ਦਾ ਰੁਖ ਬਦਲ ਚੁੱਕਾ ਸੀ। ਮਾਨ ਸਾਹਿਬ ਕੁਰਸੀ ਤੋਂ ਉੱਠੇ ਅਤੇ SHO ਵੱਲ ਦੇਖਿਆ। SHO ਨੇ ਸਭ ਤੋਂ ਪਹਿਲਾਂ ਮਾਨ ਸਾਹਿਬ ਨੂੰ ਸਲੂਟ ਮਾਰਿਆ। ਫਿਰ ਉਸ ਦੀ ਨਜ਼ਰ ਮੇਜ਼ ਤੇ ਪਏ ਗੁਲਾਬੀ ਪਾਣੀ ਵਾਲੇ ਗਲਾਸ ਅਤੇ ਫਰਸ਼ ਤੇ ਖਿਲਰੇ ਨੋਟਾਂ ਤੇ ਗਈ। ਸਬੂਤ ਸ਼ੀਸ਼ੇ ਵਾਂਗ ਸਾਫ਼ ਸੀ। ਉੱਤੋਂ ਮੀਡੀਆ ਦੇ ਕੈਮਰੇ ਚੱਲ ਰਹੇ ਸਨ। SHO ਨੇ ਪਟਵਾਰੀ ਵੱਲ ਘੂਰ ਕੇ ਦੇਖਿਆ ਅਤੇ ਸਖਤ ਆਵਾਜ਼ ਵਿੱਚ ਕਿਹਾ,
ਹਰਭਜਨ ਸਿਆਂ, ਹੁਣ ਜ਼ਮਾਨਾ ਬਦਲ ਗਿਆ ਹੈ। ਫੋਨ ਵਾਲੀ ਸਿਫਾਰਿਸ਼ ਨਹੀਂ ਚੱਲਣੀ। ਤੇਰੇ ਖਿਲਾਫ ਪੱਕਾ ਸਬੂਤ ਹੈ।
SHO ਨੇ ਹੌਲਦਾਰ ਨੂੰ ਇਸ਼ਾਰਾ ਕੀਤਾ। ਖੜਕ! ਸਟੀਲ ਦੀ ਹੱਥਕੜੀ ਪਟਵਾਰੀ ਦੇ ਗੁੱਟਾਂ ਤੇ ਲੱਗ ਗਈ। ਜਿਹੜੇ ਹੱਥ ਰਿਸ਼ਵਤ ਲੈਣ ਲਈ ਅੱਗੇ ਵਧਦੇ ਸਨ, ਅੱਜ ਉਹ ਬੱਝੇ ਹੋਏ ਸਨ। ਪਟਵਾਰੀ ਦਾ ਸਿਰ ਸ਼ਰਮ ਨਾਲ ਝੁਕ ਗਿਆ। ਉਸ ਦਾ ਸਾਰਾ ਹੰਕਾਰ ਮਿੱਟੀ ਵਿੱਚ ਮਿਲ ਗਿਆ ਸੀ। ਇਹ ਨਜ਼ਾਰਾ ਦੇਖ ਕੇ ਬਾਪੂ ਗੁਰਮੇਲ ਸਿੰਘ ਦੀਆਂ ਅੱਖਾਂ 'ਚੋਂ ਹੰਝੂ ਵਹਿ ਤੁਰੇ। ਉਸਨੇ ਕੰਬਦੇ ਹੱਥਾਂ ਨਾਲ ਮਾਨ ਸਾਹਿਬ ਦੇ ਗੋਡਿਆਂ ਨੂੰ ਹੱਥ ਲਾਉਣ ਦੀ ਕੋਸ਼ਿਸ਼ ਕੀਤੀ, ਪਰ ਮਾਨ ਸਾਹਿਬ ਨੇ ਉਸ ਨੂੰ ਗਲੇ ਨਾਲ ਲਗਾ ਲਿਆ।
ਬਾਪੂ, ਸਿਰ ਉੱਚਾ ਕਰਕੇ ਜੀਣਾ ਸਿੱਖੋ। ਜਦੋਂ ਤੱਕ ਸਾਡੇ ਵਰਗੇ ਜਿਉਂਦੇ ਆ, ਕਿਸੇ ਗਰੀਬ ਦੀ ਲੁੱਟ ਨਹੀਂ ਹੋਣ ਦਿੰਦੇ।
ਉਸੇ ਵੇਲੇ ਨਾਇਬ ਤਹਿਸੀਲਦਾਰ ਨੂੰ ਬੁਲਾਇਆ ਗਿਆ ਅਤੇ ਬਾਪੂ ਦੇ ਮੁੰਡੇ ਦੀ ਫਰਦ, ਯਾਨੀ ਲੈਂਡ ਰਿਕਾਰਡ ਡਾਕੂਮੈਂਟ ਤੇ ਬਿਨਾਂ ਇੱਕ ਵੀ ਪੈਸਾ ਲਏ ਦਸਤਖਤ ਕਰਵਾਏ ਗਏ। ਬਾਪੂ ਨੇ ਉਹ ਕਾਗਜ਼ ਛਾਤੀ ਨਾਲ ਲਾ ਲਿਆ। ਇਹ ਸਿਰਫ ਕਾਗਜ਼ ਨਹੀਂ ਸੀ, ਇਹ ਉਸ ਦੇ ਮੁੰਡੇ ਦੇ ਕੈਨੇਡਾ ਜਾਣ ਦਾ ਟਿਕਟ ਸੀ। ਜਦੋਂ ਪੁਲਿਸ ਪਟਵਾਰੀ ਨੂੰ ਲੈ ਕੇ ਬਾਹਰ ਨਿਕਲੀ, ਤਾਂ ਬਾਹਰ ਖੜ੍ਹੀ ਭੀੜ ਨੇ ਬੋਲੇ ਸੋ ਨਿਹਾਲ ਦੇ ਜੈਕਾਰੇ ਛੱਡ ਦਿੱਤੇ। ਤਹਿਸੀਲ ਦੇ ਬਾਹਰ ਖਿੜੀ ਹੋਈ ਧੁੱਪ ਅੱਜ ਸੱਚਮੁੱਚ ਇਨਸਾਫ ਦੀ ਰੌਸ਼ਨੀ ਲੱਗ ਰਹੀ ਸੀ। ਲੋਕਾਂ ਨੇ ਸੁੱਖ ਦਾ ਸਾਹ ਲਿਆ ਕਿ ਚਲੋ, ਇੱਕ ਜੋਕ ਤਾਂ ਸਿਸਟਮ ਚੋਂ ਨਿਕਲੀ। ਦੋਸਤੋ, ਇਹ ਕਹਾਣੀ ਸਿਰਫ ਇੱਕ ਪਟਵਾਰੀ ਦੀ ਨਹੀਂ ਹੈ, ਇਹ ਹਰ ਉਸ ਦਫ਼ਤਰ ਦੀ ਕਹਾਣੀ ਹੈ ਜਿੱਥੇ ਆਮ ਬੰਦੇ ਨੂੰ ਲੁੱਟਿਆ ਜਾਂਦਾ ਹੈ। ਕੈਨੇਡਾ ਬੈਠੇ ਵੀਰੋ, ਤੁਹਾਨੂੰ ਇਹ ਕਹਾਣੀ ਇਸ ਲਈ ਸੁਣਾਈ ਕਿਉਂਕਿ ਅਕਸਰ ਤੁਹਾਡੇ ਪਿੱਛੋਂ ਤੁਹਾਡੇ ਬਜ਼ੁਰਗ ਮਾਪਿਆਂ ਨੂੰ ਇਹ ਸਭ ਝੱਲਣਾ ਪੈਂਦਾ ਹੈ। ਡਰੋ ਨਾ, ਆਪਣੇ ਮਾਪਿਆਂ ਨੂੰ ਹੌਸਲਾ ਦਿਓ। ਜੇ ਕੋਈ ਰਿਸ਼ਵਤ ਮੰਗਦਾ ਹੈ ਤਾਂ ਉਸ ਦੀ ਰਿਪੋਰਟ ਕਰੋ। ਅੱਜਕੱਲ੍ਹ ਸੋਸ਼ਲ ਮੀਡੀਆ ਤੇ ਇਮਾਨਦਾਰ ਲੀਡਰਾਂ ਦਾ ਜ਼ਮਾਨਾ ਹੈ। ਜਾਗਰੂਕ ਬਣੋ। ਬਾਪੂ ਗੁਰਮੇਲ ਸਿੰਘ ਜੇ ਚੁੱਪ ਕਰਕੇ ਪੈਸੇ ਦੇ ਦਿੰਦਾ ਤਾਂ ਉਹ ਪਟਵਾਰੀ ਹੋਰ 10 ਬੰਦਿਆਂ ਨੂੰ ਲੁੱਟਦਾ। ਆਵਾਜ਼ ਚੁੱਕਣੀ ਪੈਂਦੀ ਹੈ। ਇਕਜੁੱਟਤਾ। ਜਦੋਂ ਮਾਨ ਸਾਹਿਬ ਵਰਗੇ ਆਗੂ ਅਤੇ ਆਮ ਲੋਕ ਰਲ ਜਾਂਦੇ ਹੈ, ਤਾਂ ਵੱਡੇ ਵੱਡੇ ਭ੍ਰਿਸ਼ਟ ਅਫਸਰਾਂ ਦੀਆਂ ਕੁਰਸੀਆਂ ਹਿੱਲ ਜਾਂਦੀਆਂ।
ਸੋ ਦੋਸਤੋ, ਜੇ ਤੁਹਾਨੂੰ ਲੱਗਦਾ ਹੈ ਕਿ ਪੰਜਾਬ ਵਿੱਚੋਂ ਇਹ ਰਿਸ਼ਵਤਖੋਰੀ ਦਾ ਕੋਹੜ ਖਤਮ ਹੋਣਾ ਚਾਹੀਦਾ ਹੈ, ਤਾਂ ਇਸ ਵੀਡੀਓ ਨੂੰ ਇੰਨਾ ਸ਼ੇਅਰ ਕਰੋ ਕਿ ਹਰ ਭ੍ਰਿਸ਼ਟ ਅਫਸਰ ਤੱਕ ਇਹ ਸੁਨੇਹਾ ਪਹੁੰਚ ਜਾਵੇ। ਬਾਪੂ ਗੁਰਮੇਲ ਸਿੰਘ ਦੇ ਮੁੰਡੇ ਵਾਂਗ ਹਰ ਕਿਸੇ ਦਾ ਸੁਪਨਾ ਪੂਰਾ ਹੋਵੇ। ਵੀਡੀਓ ਨੂੰ ਲਾਈਕ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਸਤਿ ਸ਼੍ਰੀ ਅਕਾਲ।